ਅੱਜ ਅਧਿਆਪਕ ਦਿਵਸ ਨੂੰ ਬਲਾਕ ਲੈਵਲ 'ਤੇ ਸਨਮਾਨਿਤ ਕਰਦੇ ਹੋਏ ਬਲਾਕ ਪੱਧਰੀ ਅਧਿਆਪਕ ਦਿਵਸ ਮਨਾਇਆ ਗਿਆ। ਇਹ ਅਧਿਆਪਕ ਦਿਵਸ ਅਸੀਂ ਆਪਣੇ ਰਾਸ਼ਟਰਪਤੀ, ਸਾਬਕਾ ਰਾਸ਼ਟਰਪਤੀ ਡਾਕਟਰ ਐਸ ਰਾਧਾ ਕ੍ਰਿਸ਼ਨ ਦੇ ਜਨਮ ਦਿਨ ਦੇ ਸੰਬੰਧੀ ਮਨਾਉਂਦੇ ਹਾਂ, ਜੋ ਹਰ ਸਾਲ 5 ਸਤੰਬਰ ਨੂੰ ਮਨਾਇਆ ਜਾਂਦਾ ਆ। ਅਤੇ ਅੱਜ ਅਸੀਂ ਇਹ ਅਧਿਆਪਕ ਦਿਵਸ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਵਿੱਚ ਇਹ ਫੰਕਸ਼ਨ ਅੱਜ ਕਰਾਇਆ, ਅਧਿਆਪਕਾਂ ਨੂੰ ਸਨਮਾਨਿਤ ਕੀਤਾ ਆ। ਸਾਡੇ ਬਲਾਕ ਦੇ ਬਹੁਤ ਹੀ ਹੋਣਹਾਰ ਅਧਿਆਪਕ, 30 ਅਧਿਆਪਕ, ਜਿਨ੍ਹਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ ਹੈ। ਅਤੇ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਆ, ਸਾਡੇ ਬਹੁਤ ਹੀ ਸਤਿਕਾਰਯੋਗ BPO ਸ਼੍ਰੀ ਪ੍ਰਦੀਪ ਕੁਮਾਰ ਜੀ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਜੀ ਦੀ ਯੋਗ ਅਗਵਾਈ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਆ। ਅਤੇ ਅਸੀਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਜਿਹੜਾ ਅੱਜ ਅਧਿਆਪਕ ਦਿਵਸ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਦੇ ਵਿੱਚ ਮਨਾਇਆ, ਜਿੱਥੇ ਅਸੀਂ ਜਿਹੜੇ ਸਾਡੇ ਬਲਾਕ ਦੇ ਵਿੱਚ ਹੋਣਹਾਰ ਅਤੇ ਵਧੀਆ ਯੋਗ ਅਧਿਆਪਕ ਸੀ, ਜਿਹੜੇ ਵਧੀਆ ਤਰੱਕੀ ਕਰਦੇ ਸੀ, ਹਰ ਪੱਖ ਤੋਂ ਕੰਮ ਕਰਾਉਂਦੇ ਸੀ, ਅਸੀਂ ਉਹਨਾਂ ਨੂੰ ਅੱਜ ਬਲਾਕ ਦੇ ਵਿੱਚ 30 ਅਧਿਆਪਕਾਂ ਨੂੰ ਸਨਮਾਨਿਤ ਕੀਤਾ ਆ। ਅਤੇ ਅਧਿਆਪਕ ਦਾ ਰੁਤਬਾ ਬਹੁਤ ਹੀ ਉੱਚਾ ਅਤੇ ਸ਼ਾਨਦਾਰ ਹੈ। ਸਾਨੂੰ ਇਹਦੇ ਜਿਹੜੇ ਰੁਤਬੇ ਨੂੰ ਬਰਕਰਾਰ ਰੱਖਣ ਦੀ ਜ਼ਰੂਰਤ ਹੈ। ਅਤੇ ਮੈਂ ਇਸ ਤੋਂ ਬਾਅਦ ਬੇਨਤੀ ਕਰੂੰਗਾ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀ ਪ੍ਰਦੀਪ ਕੁਮਾਰ ਜੀ ਨੂੰ, ਉਹ 1 ਮਿੰਟ ਲਈ ਆਪਣੀ ਗੱਲ ਕਰਨਗੇ। ਹਾਂਜੀ।
ਜਿਸ ਤਰ੍ਹਾਂ ਕਿ ਅੱਜ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਵਿਖੇ ਅਧਿਆਪਕ ਦਿਵਸ ਮਨਾਇਆ ਗਿਆ ਵਾ, ਜਿਹੜਾ ਕਿ ਅਸੀਂ ਇੱਕ ਸ਼ੁਰੂਆਤ ਕੀਤੀ ਹੈਗੀ ਆ ਬਲਾਕ ਦੇ ਅਧਿਆਪਕਾਂ ਨੂੰ ਸਨਮਾਨਿਤ ਕਰਨ ਦੀ, ਜੋ ਕਿ ਸਾਡੀ ਲੋੜ ਵੀ ਹੈਗੀ ਸੀਗੀ, ਕਿਉਂਕਿ ਬਲਾਕ ਦੇ ਵਿੱਚ ਜਿਹੜੇ ਸਾਡੇ ਅਧਿਆਪਕ ਹੈਗੇ ਆ, ਸਕੂਲਾਂ ਦੇ ਵਿੱਚ ਕੰਮ ਕਰਦੇ ਆ, ਬਹੁਤ ਮਿਹਨਤ ਨਾਲ ਲੱਗੇ ਰਹਿੰਦੇ ਆ ਸਾਰਾ ਦਿਨ ਹੀ, ਅਤੇ ਡਿਪਾਰਟਮੈਂਟ ਦੇ ਵੱਖਰੇ ਵੱਖਰੇ ਕੰਮ ਵੀ ਕਰਦੇ ਆ, ਬੱਚਿਆਂ ਨੂੰ ਵੀ ਪੜ੍ਹਾਉਂਦੇ ਹੈਗੇ ਆ। ਅਤੇ ਚਲੋ ਜੋ ਉਹਨਾਂ ਦਾ ਬਣਦਾ ਮਾਣ ਸਨਮਾਨ ਹੈਗਾ ਵਾ, ਉਹ ਦੇਣ ਦੀ ਜ਼ਰੂਰਤ ਹੈਗੀ ਸੀਗੀ। ਅਤੇ ਬਹੁਤ ਹੀ ਵਧੀਆ ਉਪਰਾਲਾ ਹੈਗਾ ਮੇਰੀ ਨਾਲ ਦੀ ਟੀਮ ਦਾ ਵੀ, ਅਤੇ ਮੈਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹੈਗਾ ਵਾ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਵਾ। ਮੈਂ ਆਸ ਕਰਦਾ ਕਿ ਭਵਿੱਖ ਦੇ ਵਿੱਚ ਸਾਡੇ ਜਿਹੜੇ ਅਧਿਆਪਕ ਹੈਗੇ ਆ, ਹੋਰ ਵਧੀਆ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾਉਣਗੇ ਅਤੇ ਜੋ ਸਾਨੂੰ ਇਹਨਾਂ ਤੋਂ ਉਮੀਦਾਂ ਹੈਗੀਆਂ ਵਾ, ਉਹਦੇ ਉੱਪਰ ਪੂਰਾ ਉਤਰ ਕੇ ਦਿਖਾਉਣਗੇ। ਧੰਨਵਾਦ ਜੀ।
ਅਤੇ ਮੈਂ ਇਹਦੇ ਨਾਲ ਹੀ ਹੋਰ ਇਹਦੇ ਵਿੱਚ ਐਡ ਕਰਨਾ ਚਾਹਾਂਗਾ ਵੀ ਇਹ ਸਕੂਲ ਦੇ ਮੁੱਖ ਅਧਿਆਪਕ ਸ਼੍ਰੀ ਰਘਵੀਰ ਪਾਲ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਆਪਾਂ ਅੱਜ ਅਧਿਆਪਕ ਦਿਵਸ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਵਿੱਚ ਮਨਾਇਆ ਆ। ਅਤੇ ਮੈਂ ਇਹਨਾਂ ਦਾ ਵੀ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦਾ, ਗੁੜਾ ਸਕੂਲ ਦੇ ਸਮੂਹ ਸਟਾਫ ਦਾ, ਪਿੰਡ ਦੇ ਪਤਵੰਤੇ ਸੱਜਣਾਂ ਦਾ, ਇਹਨਾਂ ਦੀ SMC committee ਦਾ, ਜਿਨ੍ਹਾਂ ਨੇ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਸਹਿਯੋਗ ਕੀਤਾ ਅਤੇ ਸਾਨੂੰ ਉਤਸ਼ਾਹਿਤ ਕੀਤਾ ਵੀ ਤੁਸੀਂ ਅਧਿਆਪਕ ਦਿਵਸ ਮਨਾਓ। ਅਤੇ ਮੈਂ ਹੁਣ ਬੇਨਤੀ ਕਰਦਾ ਸ਼੍ਰੀ ਰਘਵੀਰ ਪਾਲ ਜੀ ਵੀ 1 ਮਿੰਟ ਦੇ ਲਈ ਉਹ ਵੀ ਆਪਣੀ ਗੱਲ ਕਰਨਗੇ। ਹਾਂਜੀ ਸਰ।
ਇਹ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਵਿਖੇ ਮਾਨਯੋਗ BPO Shri Pradeep Kumar ji ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪਹਿਲੀ ਵਾਰ ਬਲਾਕ ਲੈਵਲ ਦਾ ਜੋ ਅਧਿਆਪਕ ਦਿਵਸ ਸਮਾਰੋਹ ਮਨਾਇਆ ਗਿਆ ਹੈ। ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਸਰਕਾਰੀ ਪ੍ਰਾਇਮਰੀ ਸਕੂਲ ਗੁੜਾ ਵਿਖੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ। ਅਸੀਂ ਧੰਨਵਾਦੀ ਹਾਂ ਸਮੂਹ ਸਟਾਫ ਦੇ, BRP ਸ਼੍ਰੀ ਕਮਲਜੀਤ ਰਾਮ ਦੇ, ਸਪੈਸ਼ਲੀ ਸ਼੍ਰੀ ਰਜੀਵ ਕੁਮਾਰ ਜੀ ਬਿੱਲਾ ਜੀ, ਜਿਨ੍ਹਾਂ ਨੇ ਸਾਨੂੰ ਉਤਸ਼ਾਹ ਦਿੱਤਾ ਕਿ ਮਨਾਉਣਾ ਆ। ਅਤੇ ਫਿਰ ਮੈਂ ਇੱਕ ਵਾਰ ਫਿਰ BPO ਸਾਹਿਬ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੇਜ਼ਬਾਨੀ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
ਤੇ ਅੰਤ ਵਿੱਚ ਮੈਂ ਆਪਣੇ ਵੱਡੇ ਵੀਰ ਗੱਡੂ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ 22 Live News channel ਤੇ ਸਾਨੂੰ ਲਾਈਵ ਅਪਡੇਟ ਦਿੱਤੀ ਅੱਜ ਇਹਨਾਂ ਨੇ। ਅਸੀਂ ਇਹਨਾਂ ਦਾ ਵੀ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ, thank you so much ਜੀ।